ਕੋਈ ਬੋਲਦਾ ਦਾ ਜਵਾਬ ਨਾ ਦੋ ਜਿਹੜਾ ਸਮਾਂ ਹੁੰਦਾ ਨਾ ਸਾਰਿਆਂ ਨੂੰ ਜਵਾਬ ਦੇ ਦਿੰਦਾ ਜਿਹੜੀ ਚੁੱਪੀ ਹੁੰਦੀ ਨਾ ਉਹ ਬੜੀ ਖਤਰਨਾਕ ਹੁੰਦੀ ਆ ਜੇ ਕੋਈ ਆਪਣੇ ਤੇ ਬੋਲਦਾ ਵੀ ਆ ਨਾ ਚੁੱਪ ਕਰ ਦੋ ਉਹ ਅਗਲਾ ਉਹ ਚੁੱਪ ਚ ਹੀ ਮਰ ਜਾਂਦਾ ਕਿ ਜੇ ਅਗਲਾ ਬੋਲਦਾ ਆਪਾਂ ਬੋਲੀ ਜੰਨੇ ਆ ਨਾ ਉਹ ਸੁਆਦ ਨਹੀਂ ਉਹਦੇ ਆਪਣਾ ਫਿਰ ਕੀ ਫਰਕ ਨਾ ਸਮਾਂ ਜਿਹੜਾ ਸਮਾਂ ਨਾ ਸਮੇਂ ਦੀ ਕਦਰ ਕਰੋ ਸਮੇਂ ਨੇ ਆਪਰੇ ਸਾਰੇ ਜਵਾਬ ਦੇ ਦਿੰਨੇ ਇੱਥੇ ਅਸੀਂ ਜਦੋਂ ਸ਼ੁਰੂ ਹੋਏ ਜੰਗ ਇਹ ਤੇ ਜਦੋਂ ਉੱਠੇ-ਉੱਠੇ ਕਈ ਕੁਝ ਕਿਹਾ ਲੋਕਾਂ ਨੇ ਅਸੀਂ ਅੱਜ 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 ਸਮਾਂ ਵੇਖ ਲੋ 20 ਸਾਲ ਹੋ ਗਏ ਖੇਡਦੇ ਨੂੰ ਅੱਜ ਲੋਕਾਂ ਦੀ ਸੋਚਨ ਸ਼ਕਤੀ ਸਾਡੇ ਪ੍ਰਤੀ ਵੱਖਰੀ ਹੋ ਗਈ ਇਸ ਕਰਕੇ ਬੋਲਣਾ ਕਿਸੇ ਨਾਲ ਬੋਲਣ ਦਾ ਸਮਾਂ ਨਹੀਂ ਹੈਗਾ ਆਪਦੀ ਗੇਮ ਤੇ ਨਖਾਰ ਲਿਆਓ ਆਪਦੀ ਮਿਹਨਤ ਤੇ ਨਖਾਰ ਲਿਆਓ ਸਮਾਂ ਜਿਹੜਾ ਉਹ ਕੁਝ ਵੀ ਨਹੀਂ ਲਗਾਉਂਦਾ ਠੀਕ ਹੈ ਸਮੇ ਤੇ ਸਮਿਆਂ ਸਮੇ ਨੇ ਸਾਰਿਆਂ ਨੂੰ ਐਂ ਸ਼ੀਸ਼ਾ ਬਣ ਕੇ ਦਿਖਾ ਦੇ